ਮੇਰੀ ਪਿਆਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਵਾਰੀ ਫੇਰ ਤੋਂ ਜੋੜਾਂ ਦੇ ਦਰਦ, ਹੱਡੀਆਂ ਦੇ ਦਰਦ, ਸਿਰ ਦਰਦ ਦੀ ਗੱਲ ਕਰਨ ਜਾ ਰਹੇ ਹਾਂ। ਸਰਦੀਆਂ ਦੇ ਵਿੱਚ ਇਹਨਾਂ ਦਾ ਹੋਣਾ ਤਾਂ ਆਮ ਹੀ ਹੋਇਆ ਪਿਆ। ਸੋ ਤੁਸੀਂ ਅੱਜ ਦੇ ਨੁਕਤੇ ਤੋਂ ਬਾਅਦ ਤੁਸੀਂ ਭੁੱਲ ਜਾਓਗੇ ਕਿ ਤੁਹਾਡੇ ਦਰਦ ਵੀ ਹੁੰਦਾ ਸੀ। ਸੋ ਪਲੀਜ਼ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਅੱਜ ਆਪਾਂ ਇੱਕ ਅਜਿਹੇ ਪੌਦੇ ਦੀ ਗੱਲ ਕਰਦੇ ਹਾਂ ਜੋ ਕਿ ਲਗਾਉਣ ਵਿੱਚ ਇੰਨਾ ਕੁ ਆਸਾਨ ਹੁੰਦਾ ਹੈ, ਇੱਕ ਵਾਰ ਘਰ ਵਿੱਚ ਲਗਾ ਲਿਆ, ਉਸ ਤੋਂ ਬਾਅਦ ਇਸ ਦੇ 100 ਪੌਦੇ ਤਿਆਰ ਹੋ ਜਾਂਦੇ ਨੇ। ਹਾਂਜੀ, ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਪੱਥਰ ਜੱਟ ਦੀ। ਇਹ ਇੰਨਾ ਕੁ ਫਾਇਦੇਮੰਦ ਆ ਨਾ, ਇਸ ਦੇ ਗੁਣ ਜਾਣ ਕੇ ਨਾ ਤੁਸੀਂ ਹੈਰਾਨ ਹੋ ਜਾਓਗੇ ਇਹਦੇ ਵਿੱਚ ਕਿੰਨੇ ਕੁ ਗੁਣ ਨੇ। ਛੋਟਾ ਜਿਹਾ ਪੌਦਾ ਆਪਾਂ ਨੂੰ ਬਹੁਤ ਸਾਰੇ ਲਾਭ ਦਿੰਦਾ ਹੈ। ਇੱਕ ਤਾਂ ਤੁਸੀਂ ਜਾਣਦੇ ਹੋ ਕਿ ਇਹਨੂੰ ਪੱਥਰੀ ਦੇ ਕੱਢਣ ਵਿੱਚ ਬਹੁਤ ਹੀ ਸਹਾਇਕ ਮੰਨਿਆ ਜਾਂਦਾ ਹੈ। ਦੂਸਰਾ, ਜਦੋਂ ਆਪਣੇ ਕੋਈ ਜ਼ਖਮ ਬਣ ਜਾਵੇ, ਉਸ ਦੇ ਪਸ ਨੂੰ ਕੱਢਣ ਵਿੱਚ ਸਹਾਇਕ ਮੰਨਿਆ ਜਾਂਦਾ ਹੈ। ਪਰ ਮੈਂ ਇਹਨਾਂ ਦੋਨਾਂ ਤੋਂ ਇਲਾਵਾ ਇਸ ਦਾ ਤੀਜਾ, ਜੋ ਤੁਸੀਂ ਅੱਜ ਤੱਕ ਸੁਣਿਆ ਨਹੀਂ ਹੋਵੇਗਾ, ਉਸ ਦੀ ਗੱਲ ਤੁਹਾਡੇ ਨਾਲ ਕਰਨ ਜਾ ਰਹੀ ਹਾਂ। ਪਹਿਲਾਂ ਮੈਂ ਇਸ ਨੂੰ ਆਪਣੇ ਘਰ ਵਿੱਚ ਵਰਤਿਆ, ਫਿਰ ਤੁਹਾਨੂੰ ਦੱਸਣ ਜਾ ਰਹੀ ਹਾਂ। ਇਸ ਪੱਥਰ ਜੱਟ ਦੇ ਪੱਤੇ ਨੂੰ ਪਹਿਲਾਂ ਤੁਸੀਂ ਗਰਮ ਕਰ ਲੈਣਾ ਹੈ। ਗਰਮ ਕਰਕੇ ਤਵੇ 'ਤੇ ਜਿੰਨਾ ਕੁ ਤੁਹਾਡਾ ਸਰੀਰ ਝੱਲ ਸਕੇ ਉਨਾ ਕੁ ਗਰਮ ਕਰਿਓ। ਉਸ ਤੋਂ ਬਾਅਦ ਤੁਹਾਨੂੰ ਜੇ ਲੱਗਦਾ ਹੈ ਤੁਹਾਡੇ ਹੱਥਾਂ 'ਚ ਦਰਦ ਹੈ, ਤੇ ਹੱਥਾਂ ਦੇ ਦਰਦ ਇਸ ਦੇ ਨਾਲ ਅੱਧੇ ਘੰਟੇ ਵਿੱਚ ਠੀਕ ਹੋ ਜਾਵੇਗਾ। ਕਰਨਾ ਕੀ ਹੈ, ਗਰਮ ਕੀਤੇ ਪੱਤੇ ਨੂੰ ਆਪਣੇ ਹੱਥ ਦੇ ਉੱਤੇ ਬੰਨ੍ਹ ਕੇ ਗਰਮ ਪੱਟੀ ਬੰਨ੍ਹ ਲਓ। ਅੱਧੇ ਘੰਟੇ ਤੱਕ ਇਸ ਦਾ ਪਾਣੀ ਬਿਲਕੁਲ ਨਿਚੜ ਕੇ ਬਾਹਰ ਹੋ ਜਾਏਗਾ ਤੇ ਤੁਹਾਨੂੰ ਆਰਾਮ ਮਿਲ ਜਾਏਗਾ। ਇਸੇ ਤਰ੍ਹਾਂ ਕੋਈ ਮਸਲ ਪੁੱਲ ਆ, ਤੁਸੀਂ ਉੱਥੇ ਗਰਮ ਕਰਕੇ ਪੱਤਾ, ਕੋਈ ਤੇਲ ਨਹੀਂ ਲਗਾਉਣਾ, ਸਿੰਪਲੀ ਤੁਸੀਂ ਲਗਾ ਕੇ ਦੇਖਿਓ, ਤੁਹਾਨੂੰ ਇੰਨਾ ਕੁ ਆਰਾਮ ਮਿਲੇਗਾ ਕਿ ਤੁਸੀਂ ਹੈਰਾਨ ਹੋ ਜਾਵੋਗੇ। ਇਸੇ ਤਰ੍ਹਾਂ ਜੇ ਤੁਹਾਡੇ ਸਿਰ ਦਾ ਦਰਦ ਆ ਤਾਂ ਤੁਸੀਂ ਸਿਰ ਦੇ ਉੱਤੇ ਰੱਖ ਲਓ ਇਸ ਨੂੰ ਗਰਮ ਕਰਕੇ, ਬਹੁਤ ਵਧੀਆ ਰਿਜ਼ਲਟ ਤੁਹਾਨੂੰ ਅੱਧੇ ਘੰਟੇ ਵਿੱਚ ਮਿਲੇਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੰਨੀ ਛੇਤੀ ਆਰਾਮ ਮਿਲਿਆ। ਉਮੀਦ ਕਰਦੀ ਹਾਂ ਕਿ ਤੁਸੀਂ ਇਹ ਮੇਰਾ ਨੁਕਤਾ ਵਰਤ ਕੇ ਦੇਖੋਗੇ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।